ਬਲਾਕ ਸ਼੍ਰੀ ਹਰਗੋਬਿੰਦਪੁਰ ਦੀ ਅੱਜ ਦੀ ਤਾਜ਼ਾ ਖਬਰ, ਜੋ ਕੱਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਐਮਐਲਏ ਦੇ ਦਫ਼ਤਰਾਂ ਅੱਗੇ ਧਰਨਾ ਲਾਉਣ ਦੀ ਗੱਲ ਹੋਈ ਸੀ, ਉਹ ਸ਼੍ਰੀ ਹਰਗੋਬਿੰਦਪੁਰ ਦੇ ਹਲਕੇ ਵਿੱਚ MLA ਅੰਮ੍ਰਿਤਪਾਲ ਦੇ ਘਰ ਦੇ ਅੱਗੇ ਵੀ ਧਰਨਾ ਲੱਗਿਆ ਸੀ, ਜਿਸ ਦੇ ਵਿੱਚ ਉਗਰਾਹਾਂ ਜਥੇਬੰਦੀ ਨੇ ਵੀ ਨਾਲ ਯੋਗਦਾਨ ਪਾਇਆ ਸੀ। ਉਹਦੇ ਵਿੱਚ ਕੀ ਹੋਇਆ ਕਿ ਸਾਡਾ ਇੱਕ ਬੁਲਾਰਾ ਜੋ ਬਲਾਕ ਸ਼੍ਰੀ ਹਰਗੋਬਿੰਦਪੁਰ ਦਾ ਖਜ਼ਾਨਚੀ ਗੁਰਮੇਜ ਸਿੰਘ, ਉਸ ਨੂੰ ਜਦੋਂ ਪ੍ਰਚਾਰ ਕਰਨ ਦਾ ਮੌਕਾ ਮਿਲਿਆ, ਉਸਨੇ ਚਲੋ ਗੱਲਾਂ ਬਾਤਾਂ ਹੁੰਦੀਆਂ ਨੇ, ਗੱਲਬਾਤ ਹੋਈ ਸੀ, ਬੋਲਿਆ ਗਿਆ ਸੀ, ਬੋਲਦੇ ਬੋਲਦੇ ਪ੍ਰਚਾਰਕ ਸਾਰਿਆਂ ਨੇ ਕਰਦਿਆਂ ਨੇ ਕੋਈ ਗੱਲਬਾਤ ਕਹੀ ਸੀ ਕਿ ਤੇਰੇ ਕੋਲ ਪੱਠੇ ਵਢਾਵਾਂਗੇ, ਟਾਈਮ ਤੇਰਾ ਥੋੜ੍ਹਾ ਰਹਿ ਗਿਆ, ਤੂੰ ਤੈਨੂੰ ਪਤਾ ਨਹੀਂ ਲੱਗਦਾ ਕਿ ਜਥੇਬੰਦੀਆਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਤੁਸੀਂ ਬਹੁਤ ਜ਼ਿਆਦਾ ਧੋਖਾ ਕਰ ਰਹੇ ਹੋ, ਇਹ ਗੱਲ ਤੁਹਾਡੇ ਵਾਸਤੇ ਚੰਗੀ ਨਹੀਂ।
ਉਸ ਰੋਸ ਵਿੱਚ ਆਪਾਂ ਜਿਹੜਾ ਸਰਕਾਰ ਦਾ, ਪ੍ਰਸ਼ਾਸਨ ਦਾ,
ਅਤੇ ਫਿਰ ਜੋ ਅੱਜ ਦਾ ਦਿਨ ਸਵੇਰੇ ਚੜ੍ਹਿਆ ਅਤੇ ਸਾਡੇ ਸਕੱਤਰ,
ਇਹ ਆਪਾਂ ਪਿੱਟ ਸਿਆਪਾ ਕਰਨਾ ਕਿ ਜਿਹੜੀ ਸਾਡੀ ਆਵਾਜ਼ ਆ ਉਹ ਦਬਾਉਣੀ ਚਾਹੁੰਦੇ ਆ,
ਸਾਡੇ ਜੋ ਖਜ਼ਾਨਚੀ ਸੀ ਗੁਰਮੇਜ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਤੇ ਅੱਜ ਬਹੁਤ ਜੱਜੋ ਜੱਦੋ ਜਹਿਦ ਕਰਕੇ ਹੋਰ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ, ਕ੍ਰਾਂਤੀਕਾਰੀ ਵੀ ਅਤੇ ਉਗਰਾਹਾਂ ਜਥੇਬੰਦੀ ਤਾਂ ਹੈ ਹੀ ਹੈ ਸੀ, ਇਹਨਾਂ ਨੇ ਫਿਰ ਰਲ ਕੇ ਉਸ ਨੂੰ ਧਰਨਾ ਲਾ ਕੇ ਬਾਹਰ ਛੁਡਵਾਇਆ ਗਿਆ।
ਤੇ ਏਦਾਂ ਆਵਾਜ਼ ਜਿਹੜੀ ਉਹ ਦੱਬ ਨਹੀਂ ਹੁੰਦੀ। ਜੋ ਸਾਡੇ ਕਿਸਾਨਾਂ ਨੇ ਧਰਨਾ ਲਾਇਆ ਸੀਗਾ, ਜੋ ਤੇਰਾਂ ਮਹੀਨੇ ਦੇ ਉੱਪਰ ਚੱਲਣ ਡਿਆ ਸੀ ਖਨੌਰੀ ਤੇ ਤੇ ਸਿੰਘੂ ਬਾਰਡਰ ਤੇ, ਉੱਥੇ ਜੋ ਪ੍ਰਸ਼ਾਸਨ ਨੇ ਸਰਕਾਰ ਦੀ ਸਹਿ ਤੇ ਜੋ ਸਾਡੇ ਟਰੈਕਟਰ ਟਰਾਲੀਆਂ, ਜਿਹੜੇ ਸਾਡੇ ਜਿਹੜੇ ਵੀ ਸਾਡੇ ਉੱਥੇ ਤੰਬੂ ਕਨਾਤਾਂ ਲਾਏ ਸੀ, ਉਹ ਭਰਾਵੇ ਕਿਸਾਨਾਂ ਦੇ ਸਾਰੇ ਉੱਤੇ ਛੱਡੇ।
ਪਾਪਾ ਦੇਖੀ ਥੋੜਾ ਜਿਹਾ।
ਉਹ ਸਾਰੇ ਪ੍ਰਸ਼ਾਸਨ ਮਿਲੀ ਭੁਗਤ ਨਾਲ ਉੱਥੋਂ ਸਮਾਨ ਗਿਆ ਤੇ ਦੇਖੋ ਉੱਥੇ ਕਿਸਾਨਾਂ ਦੇ ਜੋ ਟਰੈਕਟਰ ਟਰਾਲੀਆਂ, ਜਿਹੜਾ ਵੀ ਸਮਾਨ ਲੱਭਾ ਉਹ ਸਾਰਾ ਉੱਥੋਂ ਲੈ ਗਏ। ਉਸ ਰੋਸ ਵਿੱਚ ਆਪਾਂ ਜਿਹੜਾ ਧਰਨਾ ਸੰਘਰਸ਼ ਕਮੇਟੀ।
ਤਾਂ ਸਰਪੰਚ ਨੂੰ ਫੜਿਆ।
ਮੈਡਲ ਇੰਨੀ ਛੇਤੀ ਕਿਉਂ ਡਿੱਗ ਜਾਂਦੇ ਆ ਵੀ ਤੁਹਾਨੂੰ ਦਰਖਾਸਤਾਂ ਦੇਣੀਆਂ ਪੈਂਦੀਆਂ ਕਿਸਾਨ ਆਗੂਆਂ ਦੇ ਖਿਲਾਫ ਵੀ ਇਹਨੇ ਮੈਨੂੰ ਆਹ ਕਿਹਾ ਤੇ ਉਹ ਕਿਹਾ। ਤੇ ਸਵਾਲ ਕਰਨੇ ਆ ਵੀ ਜੇ ਐਡਵੋਕੇਟ ਅਮਰਪਾਲ ਦੇ ਮੈਡਲ ਇੰਨੀ ਛੇਤੀ ਡਿੱਗ ਜਾਣੇ ਸੀ ਤੇ ਫਿਰ ਸਰਕਾਰ ਦੇ ਵਿੱਚ ਲੈਣ ਲਈ ਕੀ ਬੈਠਾ ਸੀ? ਕਿਉਂਕਿ ਸਰਕਾਰੀ ਨੁਮਾਇੰਦੇ ਬਣਨ ਵਾਸਤੇ ਜਿਗਰੇ ਬੜੇ ਵੱਡੇ ਚਾਹੀਦੇ ਨੇ, ਤੇ ਇਹਦਾ ਤੇ ਹੌਸਲਾ ਹੀ ਬੜਾ ਛੋਟਾ ਜਿਹਾ ਵੀ ਇਹਨੂੰ ਇੰਨੀ ਕੁ ਗੱਲ ਕਹੀ ਵੀ ਕਿਤੇ ਸਾਡੇ ਪਿੰਡ ਵੱਲ ਆਈ ਤੇ ਤੇਰੇ ਕੋਲ ਆਪਣੇ ਟੱਕ ਤੇ ਪੱਠੇ ਨਾ ਵਢਾਏ ਤੇ ਮੈਨੂੰ ਜੱਟ ਦਾ ਪੁੱਤ ਨਾ ਕਹੀਂ।
ਤੇਰਾ ਮੈਡਲ ਇੰਨੀ ਛੇਤੀ ਡਿੱਗ ਗਿਆ ਤੇ ਤੁਹਾਡਾ ਅਮਨ ਅਰੋੜਾ ਕਹਿੰਦਾ ਵੀ ਧਰਨੇ ਭਾਵੇਂ ਤੁਸੀਂ ਕਿ ਸਾਡੇ ਘਰਾਂ ਦੇ ਅੱਗੇ ਲਾ ਲਓ, ਸਾਡੇ ਘਰ ਘੇਰ ਲਓ, ਪਰ ਤੁਹਾਨੂੰ ਸੜਕਾਂ ਤੇ ਨਹੀਂ ਬਹਿਣ ਦੇਣਾ ਤੇ ਡਾਂਗ ਪੂਰੀ ਫੇਰਾਂਗੇ। ਤੇ ਫਿਰ ਉਸ ਅਮਨ ਅਰੋੜਾ ਨੂੰ ਦਰਖਾਸਤ ਜਿਹੜੀ ਹੈ ਫਿਰ ਅਸੀਂ ਵੀ ਉਹਦੇ ਖਿਲਾਫ ਦਿੰਨੇ ਆ ਵੀ ਇੱਕ ਦੂਰੀ ਦੇ ਉੱਤੇ ਚੋਰ ਚੋਰੀ ਕਰਕੇ ਤੁਰ ਜਾਂਦੇ ਨੇ ਤੇ ਉਸ ਸਮੇਂ ਤੇ ਤੁਸੀਂ ਐਡੇ ਸੁਹਿਰਦ ਨਹੀਂ ਹੁੰਦੇ। ਠੀਕ ਹੈ, ਤੁਹਾਡੇ MLA ਨੂੰ ਬੜਾ ਦੁੱਖ ਲੱਗਾ ਹੋਣਾ, ਬੜੀ ਚੋਟ ਚੁੱਭੀ ਹੋਣੀ ਆ, ਤੇ ਫਿਰ ਭਾਈ ਹਰ ਉਸ ਆਗੂ ਦੇ ਉੱਤੇ ਪਰਚਾ ਕਰੋ ਜਿਹੜੇ ਕਹਿ ਰਹੇ ਕਿ ਅਸੀਂ ਤੁਹਾਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਠੋਕ ਵਜਾ ਕੇ ਕਹਿੰਦੇ ਆ ਕਿ ਆਪ ਦੇ MLA ਖਬਰਦਾਰ ਜੇ ਸਾਡੇ ਪਿੰਡਾਂ ਵੱਲ ਕਿਤੇ ਤੁਸੀਂ ਮੂੰਹ ਕੀਤਾ, ਉਹ ਬਸ਼ਰਮੋ ਤੁਹਾਨੂੰ ਤੇ ਵੈਸੇ ਸ਼ਰਮ ਨਾਲ ਮਰ ਜਾਣਾ ਚਾਹੀਦਾ ਜਿਹੜੀਆਂ ਕਰਤੂਤ ਤੁਸੀਂ ਘੋਲ ਦਿੱਤੀ ਸਾਡੇ ਕਿਸਾਨਾਂ ਦੇ ਨਾਲ। ਤੇ ਫਿਰ ਦੂਸਰੇ ਪਾਸੇ ਤੁਸੀਂ ਸਾਡੇ ਤੇ ਫੇਰ ਕਾਰਵਾਈ ਕਰਾਉਂਦੇ ਹੋ। ਇਹ ਨਾ ਸੋਚਿਓ ਕਿ ਅਜੇ ਗਿਣਤੀ 'ਚ ਥੋੜੇ ਨੇ, ਜਿਉਂ ਜਿਉਂ ਤੁਹਾਡੀ ਤੁਸੀਂ ਅੰਦਰ ਬਿਠਾ ਕੇ ਸਾਡਾ ਬੰਦਾ ਰੱਖੋਗੇ ਗਿਣਤੀ ਵੱਧਦੀ ਜਾਊਗੀ। ਇਹ ਮੋਰਚਾ ਇੱਥੋਂ ਕਿਸੇ ਹੋਰ ਰੂਪ ਦੇ ਵਿੱਚ ਚਲਾ ਜਾਏਗਾ ਤੇ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ, ਸਾਡੀ ਕੋਈ ਨਹੀਂ। ਇਹਦਾ ਜਵਾਬ ਉਹਨੂੰ ਐਡਵੋਕੇਟ ਨੂੰ ਹੀ ਆ ਕੇ ਦੇਣਾ ਪੈਣਾ ਜਿਹਦੀ ਇੰਨੀ ਜਿਹਨੂੰ ਚੋਟ ਲੱਗ ਗਈ।
ਇਹ ਸਰਕਾਰ ਕਰਦੀ ਕੀ ਹੇਰਾ ਫੇਰੀ ਚਾਰ ਸੌ ਮੇਰੇ ਫੇਰੀ ਚੱਕ ਦਿਆਂਗੇ।
ਬਹੁਤ ਹੀ ਸਤਿਕਾਰਯੋਗ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਕ੍ਰਾਂਤੀਕਾਰੀ ਯੂਨੀਅਨ ਉਗਰਾਹਾਂ ਦੋਵਾਂ ਪਾਰਟੀਆਂ ਵੱਲੋਂ ਜਦੋਂ ਕੱਲ੍ਹ ਕੇ MLA ਦੇ ਘਰਾਂ ਗਾੜੀ ਜਿਹੜੇ ਆਪਾਂ ਧਰਨੇ ਲਾਏ ਸੀਗੇ, ਉਸ ਦੇ ਵਿੱਚ ਜੋ ਵੀ ਉੱਥੇ ਗੱਲਬਾਤ ਕੀਤੀ ਗਈ ਕਿ ਜੋ ਇੱਕ ਸੂਬੇ ਵੱਲੋਂ ਜਿਹੜੇ ਐਲਾਨ ਕੀਤੇ ਗਏ ਕਿ ਆਪ
ਯੂਨੀਅਨ ਦੇ ਬੰਦੇ ਨੂੰ ਤੇ ਉਹ ਗੁਰਮੇਜ ਸਿੰਘ ਸਰਪੰਚ ਮੇਰਾ ਰਿਸ਼ਤੇਦਾਰ ਵੀ ਆ, ਤੇ ਉਹਨੂੰ ਵਿਚਾਰੇ ਨੂੰ ਸਵੇਰੇ ਨੂੰ ਪਤਾ ਲੱਗਾ ਵੀ ਚੁੱਕ ਕੇ ਲੈ ਗਏ। ਇਹ ਇਹ ਕਿਹੜੀ ਕਰਤੂਤ ਆ ਬਈ? ਤੂੰ ਇਹ ਇਹ ਥਾਣੇ ਫੜਾ ਦੋ, ਜਿਹੜੀ ਅੱਜ ਚੱਲਦੀ ਆ ਕੱਲ ਹਟ ਵੀ ਜਾਣੀ ਆ, ਇਹ ਰੋਜ਼ ਨਹੀਂ ਚੱਲਦੀ ਹੁੰਦੀ। ਅਸੀਂ ਦੋ ਤਿੰਨ ਵਾਰੀ ਸਰਪੰਚ ਰਹੇ ਆ ਤੇ ਹੁਣ ਫਿਰ ਪੁੱਛਦਾ ਵੀ ਕੋਈ ਨਹੀਂ ਪਿੰਡ 'ਚ। ਇਹ ਗੱਲਾਂ ਹੁੰਦੀਆਂ ਵਾ, ਪਰ ਫੇਰ ਵੀ ਆਪਣੀ ਯੂਨੀਅਨ ਦੇ ਨਾਲ ਆ ਤੇ ਯੂਨੀਅਨ ਦੇ ਮਗਰ ਜਾਵਾਂਗੇ। ਸਾਰੀਆਂ ਯੂਨੀਅਨਾਂ ਇੱਕੋ ਆ, ਜੇ ਇੱਕ ਨਾ ਹੋਵਾਂਗੇ ਨਾ ਇਹਨਾਂ ਨੇ ਸਾਨੂੰ ਖਲੋਣ ਦੇਣਾ। ਇਹ ਐਵੇਂ ਹੀ ਆ। ਇਹ ਸਾਡੇ ਉੱਥੇ ਪਾਣੀ ਵੇਖੋ ਇਹਨੇ ਕਿੱਥੇ ਜਾ ਕੇ ਕਢਵਾਇਆ। ਅਸੀਂ ਉੱਥੇ ਆਖਿਆ ਤੇ ਆਂਦਾ ਵੀ ਪਾਣੀ ਇਹ ਆਪਣਾ ਤੁਹਾਡਾ ਹੋਰ ਕਿੱਥੇ ਨਿਕਲਣਾ ਵਾ, ਤੁਹਾਡਾ ਇਹ ਬੇੜਾ ਗਰਕ ਹੋ ਜਾਣਾ ਸਾਨੂੰ ਅੱਗੇ। ਦੇਖੋ ਮੈਂ ਤੇਰਾ ਨਾ ਉਹ ਜਿਹੜਾ ਸਾਡੇ ਸਿਰ 'ਤੇ ਪਾਣੀ ਪਾਉਣ ਡਿਆ ਉਹ। ਤੇ ਅਸੀਂ ਬੜੇ ਦਿਨ ਡੱਕਿਆ ਡੱਕਿਆ ਡੁੱਕਿਆ। ਲੋਕੀ ਵੀ ਨਾ ਸਾਡੇ ਲੋਕ ਜਿਹੜੇ ਆ ਨਾ, ਸਾਡੇ ਵਿੱਚ ਵੀ ਬੜੀ ਗਲਤੀ। ਸਾਡਾ ਕੰਮ ਆ ਵੀ ਆਪਾਂ ਸਾਰੇ ਜਣੇ ਇਕੱਠੇ ਹੋਈਏ ਤੇ ਇਕੱਠੇ ਹੋ ਕੇ ਪੁਲਿਸ
ਫੜ ਕੇ ਅੰਦਰ।
ਉਹਨੇ ਇਹੋ ਗੱਲ ਕਹੀ ਸੀ ਨਾ ਵੀ ਤੈਨੂੰ ਜਦੋਂ ਤੂੰ ਵੋਟਾਂ ਲੈਣ ਆਵੇਂਗਾ ਤੇ ਤੇਰੇ ਕੋਲ ਪੱਠੇ ਵਢਾਵਾਂਗਾ, ਤੇਰੀ ਵੀਡੀਓ ਬਣਾਵਾਂਗੇ। ਉਹ ਤੇ ਬਣਨੀ ਆ। ਐਡਾ ਕਾਹਦਾ ਡਰ ਚੜਿਆ ਵਾ? ਤੇ ਕੱਲ੍ਹ ਹੀ ਫੜ ਲੈਂਦੇ ਉੱਥੇ। ਅੱਜ ਵੀ ਜਾ ਕੇ ਕਾਰ ਤੇ ਚਾੜੇ ਆ ਇਹਨਾਂ ਨੇ, ਤੇ ਕੱਲ੍ਹ ਹੀ ਫੜ ਲੈਂਦੇ। ਇਸ ਕਰਕੇ ਉਹ ਤੇ ਜਿਹੜੀਆਂ ਸਾਡਾ ਹੱਕ ਬਣਦਾ ਕੀਤਾ ਕੀ ਆ ਤਿੰਨਾਂ ਚੌਂ ਸਾਲਾਂ 'ਚ? ਆਪਣੇ ਘਰ ਨੂੰ ਸੜਕ ਬਣਾਈ ਆ, ਹੋਰ ਕਿਹੜੀ ਸੜਕ ਬਣਾਈ ਆ? ਕਿਹੜਾ ਕੰਮ ਕੀਤਾ ਦੱਸਣ ਕਰਾਣ। ਆਮ ਖਾਸਾਂ ਦੇ, ਆਮ ਘਰਾਂ ਦੇ ਮੁੰਡੇ ਆਏ ਆ, ਕੀ ਕੀਤਾ ਵਾ? ਜਾਂ ਇਹਨਾਂ ਵਿਆਹ ਕਰਾਏ ਆ?
ਐਸਐਚਓ ਨੂੰ ਕਿ ਭਾਈ ਸਾਡਾ ਬੰਦਾ ਦੇ ਦਿਓ, ਕਿਉਂਕਿ ਸਾਡੇ ਆਗੂ ਜ਼ਿਲ੍ਹਾ ਪ੍ਰਧਾਨ ਨਾਲ ਗੱਲ ਹੋ ਗਈ ਆ, ਵੱਡਾ ਇਲੈਕਸ਼ਨ ਲਿਖਿਆ ਜਾਊਗਾ ਅਗਰ ਦਸ, ਪੰਦਰਾਂ, ਵੀਹ ਮਿੰਟਾਂ ਦੇ ਵਿੱਚ ਸਾਡਾ ਬੰਦਾ ਨਾ ਦਿੱਤਾ ਗਿਆ। ਸਾਰੇ ਬੰਦੇ ਆ ਰਹੇ ਨੇ, ਸਾਡੇ ਜ਼ਿਲ੍ਹਾ ਕਮੇਟੀ ਆ ਰਹੀ ਆ, ਇਲਾਕੇ ਦੇ ਸਾਰੇ ਪਿੰਡ ਸਾਡੇ ਇਕੱਤਰ ਹੋ ਕੇ ਆ ਰਹੇ ਆ, ਸਾਨੂੰ ਨਾ ਮਜਬੂਰ ਕੀਤਾ ਜਾਵੇ। ਭਾਈ ਅਸੀਂ ਬੇਨਤੀ ਕਰਦੇ ਹਾਂ ਫੇਰ ਪ੍ਰਸ਼ਾਸਨ ਨੂੰ, MLA ਸਾਹਿਬ ਨੂੰ ਵੀ ਕਹਿੰਦੇ ਆ ਵੀ ਇਹੋ ਜਿਹਾ ਅਤਿਆਚਾਰ ਨਾ ਕਰੋ। ਇਹਨਾਂ ਲੋਕਾਂ ਦੇ ਪਿੰਡਾਂ ਵਿੱਚ ਜਾਣਾ ਹੈ ਤੁਸੀਂ, ਉੱਥੇ ਕੀ ਜਵਾਬ ਦਿਓਗੇ ਜਦੋਂ ਲੋਕਾਂ ਨੇ ਪੁੱਛਿਆ ਕਿ ਸਾਨੂੰ ਤੁਹਾਡੇ ਨਾਲ ਇਹ ਆ ਗੱਲਬਾਤ ਕੀਤੀ ਤੁਹਾਡੇ ਘਰ ਦੇ ਮੂਹਰੇ ਜਾ ਕੇ, ਤੇ ਤੁਸੀਂ ਸਾਨੂੰ ਕੀ ਸਾਡੇ ਘਰ ਦੇ ਵਿੱਚ ਕਿਹੜਾ ਹਾਰ ਪਾਇਆ ਹੈ? ਸਾਨੂੰ ਗ੍ਰਿਫਤਾਰੀਆਂ ਕਰਵਾ ਕੇ ਸਾਡੇ ਗਲਾਂ 'ਚ ਹਾਰ ਪਵਾ ਰਹੇ ਹੋ। ਇਹ ਚੰਗੀਆਂ ਗੱਲਾਂ ਨਹੀਂ, ਇਹ ਚੰਗੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਐਸੀਆਂ ਗੰਦੀਆਂ ਗੱਲਾਂ ਜਿਹੜੀਆਂ ਤੁਸੀਂ ਸਾਡੇ ਨਾਲ ਕਰਦੇ ਹੋ। ਅਸੀਂ ਤੁਹਾਡੇ ਅੱਗੇ ਇਹੋ ਬੇਨਤੀ ਕਰਦੇ ਹਾਂ, ਬਾਰ-ਬਾਰ ਬੇਨਤੀ ਕਰ ਰਹੇ ਹਾਂ, ਸਵੇਰ ਤੇ ਆਣ ਕੇ ਇੱਥੇ ਬੇਨਤੀ ਕਰ ਰਹੇ ਹਾਂ, ਸਾਢੇ ਦਸ ਵਜੇ ਦਾ ਬੰਦਾ ਸਾਡਾ ਚੁੱਕ ਕੇ ਲਿਆਂਦਾ ਹੈ ਤੁਸੀਂ, ਕਿ ਸਾਨੂੰ ਭਾਈ ਸਾਡਾ ਬੰਦਾ ਦੇ ਦਿਓ। ਬੇਨਤੀਆਂ ਕਰਦੇ ਹਾਂ ਪ੍ਰਸ਼ਾਸਨ ਨੂੰ, ਸੀਓਟੀਵੀ ਸੁਣ ਲਓ ਭਾਈ, ਵੱਡਾ ਇਲੈਕਸ਼ਨ ਲਿਖਿਆ ਜਾਊਗਾ, ਉੱਪਰ ਤੱਕ ਗੱਲ ਕਰ ਲਓ। ਇੱਕ ਬੰਦੇ ਬਦਲੇ ਤੁਸੀਂ ਖਲਾਰਾ ਨਾ ਪਾਓ, ਬਹੁਤ ਵੱਡਾ ਖਲਾਰਾ ਪਊਗਾ। ਰੋਡ ਤੁਸੀਂ ਆਪ ਜਾਮ ਕਰਵਾਉਂਦੇ ਜੇ, ਅਸੀਂ ਲੋਕ ਰੋਡ ਕਿਸੇ ਦਾ ਇਹ ਨਹੀਂ ਰੋਕਣਾ ਚਾਹੁੰਦੇ, ਕਿਸੇ ਨੂੰ ਹੀ ਤੰਗ ਨਹੀਂ ਕਰਨਾ ਚਾਹੁੰਦੇ, ਪਰ ਇਹ ਲੋਕ ਤੁਸੀਂ ਜਾਣੋ ਕਿ ਇਹ ਲੋਕ ਵੀ ਸਾਡੇ ਨਾਲ ਹੈ, ਸਾਡੇ ਮਾਈ ਬਾਪ, ਸਾਡੇ ਭੈਣ ਭਰਾ ਰੋਡਾਂ ਦੇ ਉੱਤੇ ਜਿਹੜੇ ਚੱਲਦੇ ਉਹ ਵੀ ਸਾਡਾ ਹੁੰਗਾਰਾ ਭਰਦੇ ਨੇ। ਪ੍ਰਸ਼ਾਸਨ ਦਾ ਤੇ ਮੰਤਰੀਆਂ ਦਾ ਹੁੰਗਾਰਾ ਨਹੀਂ ਭਰਦੇ, ਉਹ ਆਮ ਜਨਤਾ ਹੈ ਤੇ ਆਮ ਜਨਤਾ ਦੇ ਨਾਲ ਰਹਿੰਦੇ ਨੇ, ਤੇ ਆਮ ਜਨਤਾ ਦੀ ਗੱਲ ਵੀ ਸਮਝਦੇ ਨੇ ਕਿ ਹਾਂ ਭਈ ਇਹ ਕਿਹੜੀ ਮਜਬੂਰੀ ਕਾਰਨ ਸੜਕਾਂ ਤੇ ਬਹਿੰਦੇ ਨੇ। ਆ ਤੁਸੀਂ ਬਿਠਾਲਦੇ ਹੋ, ਆਹ ਵੇਖ ਲਓ ਤੁਸੀਂ ਆ ਕੀ ਕਰਨ ਦੇ ਹੋ। ਸਵੇਰ ਦਾ ਇੱਕ ਬੰਦਾ ਚੁੱਕ ਕੇ ਲਿਆਂਦਾ, ਕਿਹੜੀ ਗੱਲ ਤੋਂ? ਕੱਲ MLA ਦੇ ਘਰ ਦਾ ਘਿਰਾਓ ਕੀਤਾ ਸੀ ਜੋ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਅਤਿਆਚਾਰ ਕਿਸਾਨਾਂ ਨਾਲ ਹੋਇਆ, ਟਰਾਲੀਆਂ ਚੋਰੀ ਹੋਈਆਂ, ਟਰੈਕਟਰ ਚੋਰੀ ਹੋਏ, ਸਿਲੰਡਰ ਚੋਰੀ ਹੋਏ, ਸਾਡੇ ਭਾਂਡੇ ਤੱਕ ਲੰਗਰ ਦੇ ਚੁੱਕ ਕੇ ਲੈ ਗਏ, ਸਾਡੇ ਗੰਢੇ ਚੁੱਕ ਕੇ ਲੈ ਗਏ, ਗੰਢੇ ਚੋਰ ਸਰਕਾਰ। ਇਹ ਆ ਵੇਖੋ ਕੀ ਇਹਨਾਂ ਦੀ ਕਾਮਯਾਬੀ ਤੇ ਕੀ ਆਮ ਦੇ ਨਾਲ ਇਹ ਤੁਰਦੇ ਆ ਲੋਕ। ਇਹ ਜਦੋਂ ਇਹਨਾਂ ਨੂੰ ਕੁਰਸੀਆਂ ਮਿਲ ਜਾਂਦੀਆਂ, ਇਹਨਾਂ ਦੇ ਤੌਰ ਤਰੀਕੇ ਬਦਲ ਜਾਂਦੇ ਆ ਭਾਈ।
ਆ ਸ਼੍ਰੀ ਹਰਗੋਬਿੰਦਪੁਰ ਦੇ ਦੁਕਾਨਦਾਰੋ, ਛੋਟੇ ਦੁਕਾਨਦਾਰੋ, ਤੁਹਾਡੀ ਵਾਰੀ ਵੀ ਆਈ ਨਹੀਂ, ਅਸੀਂ ਵੀ ਦੁਕਾਨਦਾਰ ਆ। ਭਾਈ ਛੋਟੀਆਂ ਦੁਕਾਨਦਾਰੀਆਂ ਨਹੀਂ ਰਹਿਣ ਦੇਣੀਆਂ ਭਗਵੰਤ ਮਾਨ ਨੇ, ਖਤਮ ਕਰ ਦੇਣੀਆਂ। ਜੇ ਕਿੰਨਾ ਕੁ ਗਾਹਕ ਆ ਤੁਹਾਡੇ ਕੋਲ, ਮੈਂ ਵੀ ਦੁਕਾਨਦਾਰ ਆ ਇੱਕ, ਮੈਨੂੰ ਵੀ ਪਤਾ ਹੈ। ਖਤਮ ਕਰ ਦਿੱਤਾ ਹੈ ਤੁਹਾਨੂੰ, ਕਿਉਂਕਿ ਵੱਡੇ ਮੌਲਾਂ ਨੂੰ ਬੜਤ ਦੇ ਦਿੱਤੀ ਹੈ ਨੇ। ਵੱਡੇ ਵੱਡੇ ਮੌਲ ਖੁੱਲ ਰਹੇ ਨੇ ਤੇ ਤੁਹਾਡੀਆਂ ਦੁਕਾਨਦਾਰੀਆਂ ਖਤਮ। ਆਨਲਾਈਨ ਕੰਮ ਚੱਲ ਪਏ, ਤੁਹਾਡੀਆਂ ਦੁਕਾਨਦਾਰੀਆਂ ਖਤਮ। ਜਿੰਨਾ ਤੱਕ ਤੁਸੀਂ ਕਿਸਾਨਾਂ, ਮਜ਼ਦੂਰਾਂ ਅਤੇ ਵਿਦਿਆਰਥੀਆਂ, ਅਧਿਆਪਕਾਂ ਦਾ ਸਾਥ ਨਾ ਦਿਓਗੇ, ਉਹਨਾਂ ਤੱਕ ਭਾਈ ਤੁਸੀਂ ਵੀ ਕਾਮਯਾਬ ਨਹੀਂ ਜੇ ਹੋਣਾ, ਤੁਹਾਡੇ ਵੱਲ ਵੀ ਸਰਕਾਰ ਹੋਣ ਵਾਲੀ ਹੈ। ਇਹ ਗੱਲ ਨੋਟ ਕਰ ਲਓ, ਅੱਜ ਮੈਂ ਇੱਥੋਂ ਮੈਂ ਤੋਂ ਕਹਿ ਰਿਹਾ, ਇਹ ਸਰਕਾਰ ਨੇ ਤੁਹਾਡੇ ਵੱਲ ਵੀ ਬੜਾ ਖਲਾਰਾ ਪਾਉਣਾ ਜੇ। ਭਾਈ ਦੇਖਦੇ ਜਾਓ ਹੁੰਦਾ ਕੀ ਹੈ ਗਾਂ ਗਾਂ ਤੋਂ। ਅਸੀਂ ਤਾਂ ਇਹ ਕਹਿੰਦੇ ਆ MLA ਨੂੰ, ਭਾਈ ਸਾਡਾ ਬੰਦਾ ਸਾਨੂੰ ਦੇ ਦੇ, ਅਸੀਂ ਆਪਣਾ ਬੰਦਾ ਲੈ ਕੇ ਚਲੇ ਜਾਵਾਂਗੇ, ਤੇਰੇ ਨਾਲ ਸਾਡਾ ਕੋਈ ਲਾਂਭਾ ਨਹੀਂ, ਅਸੀਂ ਆਪਣਾ ਬੰਦਾ ਲੈ ਕੇ ਇੱਥੋਂ ਚੁੱਪ ਚਪੀਤੇ ਚਲੇ ਜਾਵਾਂਗੇ। ਹਾਂ, ਅਗਰ ਤੂੰ ਕੋਈ ਪਰਚਾ ਉੱਤੇ ਕਰਨਾ ਚਾਹੁੰਦਾ ਤਾਂ ਫਿਰ ਉਹ ਪਰਚਾ ਬਹੁਤ ਤੇਰੇ ਉੱਤੇ ਭਾਰੀ ਪਊਗਾ। ਇਹ ਆਪਾਂ ਮੰਚ ਤੋਂ ਕਹਿ ਰਹੇ, ਇੱਥੋਂ ਬੈਠੇ ਹੋਏ ਕਹਿ ਰਹੇ, ਸਾਡਾ ਬੰਦਾ।
ਉਸ ਸਮਰਥਨ ਦੇ ਵਿੱਚ ਸਾਡੇ ਇੱਕ ਬਹੁਤ ਸੂਝਵਾਨ ਤੇ ਬਹੁਤ ਹੀ ਜੁਝਾਰੂ ਸਾਡੇ ਬਲਾਕ ਦੇ ਜਿਹੜੇ ਕੈਸ਼ੀਅਰ ਆ, ਸਾਡੇ ਬਲਾਕ ਦੇ ਬਹੁਤ ਜ਼ਿੰਮੇਵਾਰ ਤੇ ਬਹੁਤ ਸੂਝਵਾਨ ਉਹ ਆਗੂ ਵੀ ਆ। ਉਹਨਾਂ ਨੇ ਕੱਲ ਉੱਥੇ ਆਪਣੇ ਵੱਲੋਂ ਜਿਹੜਾ ਸਾਡੀ ਜਥੇਬੰਦੀ ਵੱਲੋਂ ਐਡਵੋਕੇਟ ਅਮਰਪਾਲ ਦਾ ਜੋ ਪਿੱਟ ਸਿਆਪਾ ਕੀਤਾ, ਉਹ ਪਿੱਟ ਸਿਆਪੇ ਤੋਂ ਨਾਰਾਜ਼ ਹੋ ਕੇ ਜਿਹੜਾ ਅੱਜ ਉਹਦੇ ਘਰ ਦੇ ਉੱਤੇ ਧਾਵਾ ਬੋਲਿਆ ਤੇ ਜਿਸ ਤਰ੍ਹਾਂ ਉਹਨੂੰ ਜਬਰੀ ਤੇ ਧੱਕੇ ਨਾਲ ਲੈ ਕੇ ਥਾਣੇ ਦੇ ਵਿੱਚ ਆਉਂਦਾ, ਫਿਰ ਉਹਨੂੰ ਉੱਥੇ ਇੰਨਾ ਤੱਕ ਨਹੀਂ ਦੱਸਿਆ ਕਿ ਤੇਰੇ ਤੇ ਕੋਈ ਦਰਖਾਸਤ ਵਾ ਜਾਂ ਤੇਰੇ ਤੇ ਕਿੰਨੇ ਦਰਖਾਸਤ ਦਿੱਤੀ, ਇਹੋ ਜਿਹੀ ਕੋਈ ਗੱਲ ਨਹੀਂ ਉਹਨਾਂ ਉੱਥੇ ਕੀਤੀ। ਸਿਰਫ ਧੱਕੇ ਨਾਲ ਜਿਹੜਾ ਸਾਡੇ ਆਗੂ ਨੂੰ ਚੁੱਕ ਕੇ ਸਵੇਰ ਦਾ ਇਹਨਾਂ ਨੇ ਥਾਣੇ ਦੇ ਵਿੱਚ ਦਿੱਤਾ। ਉਸ ਤੋਂ ਬਾਅਦ
ਮੇਰੇ ਜੋਗੀ ਤੇ ਕੋਈ ਛੱਡੀ ਨਹੀਂ ਇਹਨਾਂ ਨੇ। ਤੇ ਮੈਂ ਇਹ ਅਮਰਪਾਲ ਸਿੰਘ ਨੂੰ ਕਹਿਣਾ ਚਾਹੁੰਦਾ ਵਾਂ ਕਿ ਜੋ ਤੈਨੂੰ ਬੋਲਿਆ ਗਿਆ ਵਾ ਸਾਡੇ ਸਰਪੰਚ ਵੱਲੋਂ, ਮੇਰੇ ਪਿੰਡ ਦਾ ਸਰਪੰਚ ਵਾ, ਸਾਬਕਾ ਸਰਪੰਚ, ਇਹਨੇ ਕੋਈ ਗਲਤ ਨਹੀਂ ਨਾ ਬੋਲਿਆ।
ਵੀ ਪੱਠੇ ਅਜੇ ਤੇ ਕੋ ਵਢਾਏ ਨਹੀਂ ਗਏ, ਨਹੀਂ ਤੇ ਤੇਰੇ ਕੋਲ ਨਹੀਂ ਵਢਾਉਣੇ, ਤੇਰੀ ਸਾਰੀ ਪਾਰਟੀ ਕੋਲ ਵਢਾਉਣੇ ਆ। ਇਹ ਤੁਸੀਂ ਯਾਦ ਰੱਖਿਓ, ਜੋ ਤੁਸੀਂ ਕਰਤੂਤਾਂ ਕਰਨ ਡਏ ਆ ਨਾ, ਇਹ ਤੁਸੀਂ ਕਰਤੂਤਾਂ ਪੱਠੇ ਵੱਢਣ ਵਾਲੀਆਂ ਕਰਨ ਡਏ ਆ। ਇਹ ਕਾਹਦਾ ਗੁੱਸਾ ਵਾ? ਤੂੰ ਸਾਨੂੰ ਜ਼ਿਆਦਾ ਕੋਈ ਲੈਣ ਲਾਟ ਨਹੀਂ ਨਾ, ਅਸੀਂ ਵੱਢਦੇ ਆ ਪੱਠੇ, ਜੇ ਤੂੰ ਵੱਢ ਲੂਗਾ ਫੇਰ ਕੀ ਹੋਊਗਾ? ਇਹ ਤੂੰ ਇਹ ਗੁੱਸਾ ਜਾਣ ਕੇ ਕਰਦਾ, ਇਹ ਤੇਰੇ ਪਤਾ ਨਹੀਂ ਕੀ ਹੰਕਾਰ ਚੜਿਆ ਤੇਰੇ ਦਿਮਾਗ ਤੇ ਕੋਈ।
ਸਾਡੇ ਇੱਕ ਸਰਪੰਚ ਨੂੰ ਚੁੱਕ ਲਿਆ ਗਿਆ ਹੈ, ਜਦੋਂ ਕਿ ਸਾਡੇ ਸ਼ੰਭੂ ਬਾਰਡਰ ਦੇ ਉੱਤੇ ਇਹਨਾਂ ਨੇ ਘਰ ਢਾਹ ਤੇ ਇਹਨਾਂ ਚੋਰੀ ਟਰਾਲੀਆਂ ਕਰ ਲੀਆਂ, ਇਹਨਾਂ ਨੇ ਸਭ ਕੁਝ ਉੱਥੇ ਸਾਡਾ ਉਜਾੜ ਦਿੱਤਾ। ਔਰ ਅਸੀਂ ਪੰਜਾਹ ਪੰਜਾਹ ਹਜ਼ਾਰ ਦੇ ਟੈਂਟ ਲਾ ਕੇ ਆਏ ਸੀ ਨਵੇਂ ਤੇ ਨਵੇਂ, ਉਹ ਇਹਨਾਂ ਨੇ ਖੇਰ ਕੇ ਸੁੱਟ ਕੇ ਪਤਾ ਨਹੀਂ ਕਿੱਥੇ ਲੈ ਗਏ ਆ। ਤੇ ਵਿੱਚ ਪੁਲਿਸ ਦਾ ਹੱਥ ਵਾ। ਆ ਪੁਲਿਸ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਕਿੰਨੇ ਕੁ ਘਰ ਉਜਾੜ ਦੋਗੇ, ਘਰ ਅਸੀਂ ਫੇਰ ਬਣਾ ਲੈਣੇ ਆ। ਤੇ ਜਿਹੜੇ ਸਾਡੇ ਤੁਸੀਂ ਆਦਮੀ ਨੂੰ ਤੁਸੀਂ ਅਰੈਸਟ ਕੀਤਾ ਨਾ, ਉਹਨੂੰ ਜਲਦੀ ਤੋਂ ਜਲਦੀ ਛੱਡ ਦਿਓ, ਨਹੀਂ ਤੇ ਇੱਥੇ ਹੰਗਾਮਾ ਬਹੁਤ ਤਗੜਾ ਹੋਏਗਾ। ਇੱਥੇ ਇੱਕ ਐਮਐਲਏ ਦੀ ਨਹੀਂ ਚੱਲਣੀ, ਇੱਥੇ ਕਿਤੇ ਮੰਤਰੀ।
ਗੱਲੋਂ ਘਾਟੇ ਨਹੀਂ, ਸਿਰਫ ਇਹੋ ਹੀ ਆ ਵੀ ਅਸੀਂ ਕਾਲ ਹੀ ਕਰਨੀ ਆ ਵੀ ਸਾਡੇ ਨਾਲ ਕੁਝ ਹੋਣ ਡਿਆ। ਅਜੇ ਅਸੀਂ ਆ ਪਿੰਡ ਵਾਲੇ ਲੋਕ ਆਏ ਆ, ਲਾਗੇ ਸਾਗੇ ਇਲਾਕੇ ਵਾਲੇ, ਅਜੇ ਬਹੁਤ ਜਥੇਬੰਦੀਆਂ ਵਾਪਸ ਆਉਣ ਵਾਲੀਆਂ ਵਾ। ਜਦੋਂ ਅਸੀਂ ਬੇਨਤੀ ਕਰਤੀ ਨਾ, ਮੈਸੇਜ ਪਾਤੇ, ਤੇ ਤੁਹਾਨੂੰ ਲੱਭਣਾ ਰਾਹ ਨਹੀਂ ਲੱਭਣਾ। ਤੇ ਜਲਦੀ ਤੋਂ ਜਲਦੀ ਉਹਨੂੰ ਰਿਹਾ ਕਰੋ। ਉਹਨੇ ਕਿਹਾ ਕੀ ਆ? ਕੋਈ ਗਾਲ ਨਹੀਂ ਕੱਢੀ, ਕੋਈ ਗੱਲ ਨਹੀਂ ਬਾਤ ਨਹੀਂ, ਕੀ ਕਹਿ ਦਿੱਤਾ ਉਹਨੇ? ਤੇ ਜੋ ਕੁਝ ਕਹਿਣ ਵਾਲਾ ਉਹ ਅਸੀਂ ਵੀ ਕਵਾਂਗੇ, ਪਰ ਅਸੀਂ ਜਾਬਤੇ 'ਚ ਰਹਿ ਕੇ ਕਵਾਂਗੇ, ਕੋਈ ਗੱਲ ਨਹੀਂ, ਜੇ ਕੋਈ ਗੱਲ ਲਫ਼ਜ਼ ਨਿਕਲ ਗਈ ਆ ਉਹਨੂੰ ਛੱਡ ਦੇਣਾ ਚਾਹੀਦਾ ਵਾ। ਤੇ ਇਹ ਵਾਧਾ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਵਾਧਾ ਕਰਦੇ ਹੋ ਨਾ, ਤੇ ਵਾਧਾ ਅਸੀਂ ਵੀ ਕਰਨ ਜਾਣਦੇ ਹਾਂ। ਆ ਜਿਹੜੀਆਂ ਤੁਸੀਂ ਲੈ ਕੇ ਆਉਂਦੇ ਨਾ ਪਿੰਡਾਂ 'ਚ ਪੋਪ ਲੈਣਾ ਤੇ ਮਸ਼ੀਨਾਂ, ਉਹ ਜਿੱਦਣ ਅਸੀਂ ਸਿੱਧੇ ਹੋ ਗਏ ਨਾ ਸਾਰੇ, ਉਹ ਵੇਖਾਂਗੇ ਤੁਸੀਂ ਕੀ ਕੀ ਲੈ ਕੇ ਆਉਂਦੇ ਹੋ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਐਮਐਲਏ ਦੇ ਹੁਕਮ
ਇਕੱਠ ਹੋਵੇ ਤੇ ਬਹੁਤ ਵਧੀਆ ਗੱਲ ਆ। ਤੇ ਅਸੀਂ ਇਸ ਕਰਕੇ ਕਹਿੰਦੇ ਵੀ ਅਸੀਂ ਹਰ ਵਕਤ ਤੁਹਾਡੇ ਨਾਲ ਵਾਂ, ਸਪੋਰਟ ਦਿੱਤੇ ਆ, ਜਦੋਂ ਮਰਜ਼ੀ ਕਾਲ ਕਰੋ, ਸਾਰੀਆਂ ਜਥੇਬੰਦੀਆਂ ਆਵਾਂਗੇ। ਅਸੀਂ ਹਰਪਿੰਦਰ ਸਿੰਘ ਖਜਾਲਾ ਵੱਲੋਂ ਰਾਤ ਦਿਨ ਤਿਆਰ ਵਾਂ ਤੁਹਾਡੇ ਨਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੈ ਕਿ ਸਾਰੇ ਭਰਾ ਇਕੱਠੇ ਬੈਠੇ ਆ। ਇਹ ਇਕੱਠ ਸ਼ੁਰੂ ਤੋਂ ਚਾਹੀਦਾ ਸੀ। ਚਲੋ ਐਮਐਲਏ ਮਰ ਗਿਆ, ਹਾਏ ਹਾਏ, ਇਹਦਾ ਕਰੋ ਸਿਆਪਾ, ਹਾਏ ਹਾਏ।
ਇਹਨਾਂ ਦਾ ਗੁਰਮੇਜ ਸਿੰਘ
ਇਹ ਸਿੰਘ ਚਲਾਓ ਚਲਾਓ ਚਲਾਓ।
ਦਮਦਮਾ ਸਾਹਿਬ ਦਾ ਕਹਿ ਦੀ।
ਸਭ ਤੋਂ ਪਹਿਲਾਂ ਆਪ ਸਭ ਜੀ ਦਾ ਧੰਨਵਾਦ ਕਿ ਜਿਹੜੇ ਤੁਸੀਂ ਇਸ ਚੱਲਦੇ ਹੋਏ ਮੋਰਚੇ ਦੇ ਵਿੱਚ ਇੱਥੇ ਪਹੁੰਚੇ ਤੇ ਇੱਥੋਂ ਦੇ MLA ਨੂੰ ਜਿਹੜਾ ਕਰਾਰਾ ਜਵਾਬ ਦਿੱਤਾ ਤੇ ਆਪਣੇ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਚੀਮਾ ਗੁੱਡੀ ਦੇ ਸਾਬਕਾ ਗੁਰਮੇਲ ਸਿੰਘ ਜੀ, ਉਹਨਾਂ ਨੂੰ ਅਸੀਂ ਬਿਨਾਂ ਸ਼ਰਤ ਇੱਥੋਂ ਰਿਹਾ ਕਰਵਾਇਆ, ਕਿਉਂਕਿ MLA ਨੂੰ ਲੱਗਦਾ ਸੀ ਸ਼ਾਇਦ ਮੇਰੀ ਸਰਕਾਰ ਆ ਤੇ ਮੈਂ ਧੌਂਸ ਜਮਾ ਕੇ ਤੇ ਪਤਾ ਨਹੀਂ ਕਿਹੜਾ ਪਰਚਾ ਕਰਾ ਕੇ ਤੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਡੱਕ ਲੈਣਾ ਤੇ ਬਾਕੀਆਂ ਦੇ ਉੱਤੇ ਮੈਂ ਦਹਿਸ਼ਤ ਬਣਾ ਲੈਣੀ। ਪਰ ਆਪ ਸਭ ਹੀ ਜਥੇਬੰਦੀਆਂ ਦੇ ਏਕੇ ਸਦਕਾ ਅੱਜ ਉਸ MLA ਨੂੰ ਮੂੰਹ ਦੀ ਖਾਣੀ ਪਈ ਤੇ ਹੋਰ ਬਾਕੀ ਜਿਹੜੇ ਸਾਡੇ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਵਾਸਤੇ ਇੱਕ ਸਖਤ ਸੁਨੇਹਾ ਕਿ ਬੇਸ਼ੱਕ ਜਿੰਨੀਆਂ ਮਰਜ਼ੀ ਡਾਂਗਾ ਭਰਾ ਲਓ, ਅਸੀਂ ਇੱਕ ਹਾਂ ਤੇ ਇੱਕ ਹੀ ਰਹਾਂਗੇ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਦੂਸਰੀ ਬੇਨਤੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦਮਦਮਾ ਸਾਹਿਬ ਦੇ ਵਿੱਚ ਲੰਗਰ ਤਿਆਰ ਹੈ, ਆਪ ਸਭ ਸੰਗਤਾਂ ਨੇ ਕਾਫਲੇ ਦੇ ਰੂਪ ਵਿੱਚ ਉੱਥੇ ਜਾਣਾ ਤਾਂ ਕਿ ਦੂਸਰੀ ਚਪੇੜ ਅਸੀਂ MLA ਦੇ ਮੂੰਹ ਤੇ ਇਹ ਮਾਰ ਸਕੀਏ ਵੀ ਆਹ ਜਿਹੜੇ ਬੰਦੇ ਨੂੰ ਤੂੰ ਸਵੇਰ ਦਾ ਅੰਦਰ ਬਿਠਾ ਕੇ ਸੋਚਦਾ ਸੀ ਕਿ ਮੈਂ ਨਮੋਸ਼ੀ ਦਾ ਸਾਹਮਣਾ ਇਹਨੂੰ ਕਰਾਵਾਂਗਾ, ਅਸੀਂ ਉਹਨੂੰ ਪੂਰੀ ਇੱਜ਼ਤ ਦੇ ਨਾਲ ਸ਼ਹਿਰ ਦੇ ਵਿੱਚੋਂ ਲੈ ਕੇ ਜਾਵਾਂਗੇ ਤੇ ਤੇਰੇ ਮੂੰਹ ਦੇ ਉੱਤੇ ਦੂਜੀ ਚਪੇੜ ਮਾਰ ਕੇ ਜਾਵਾਂਗੇ ਤੇ ਗਾਂਹ ਤੋਂ ਇਹੋ ਜਿਹੀ ਕਰਤੂਤ ਕਰਨ ਲੱਗਿਆ ਸੋਚੋਗੇ ਸੌ ਵਾਰੀ। ਸਾਰੀਆਂ ਹੀ ਬਰਾਦਰੀ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਵੇਰ ਦਾ ਸਾਡਾ ਆਗੂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਸ੍ਰੀ ਹਰਗੋਬਿੰਦਪੁਰ ਦਾ ਖਜ਼ਾਨਚੀ ਪੁਲਿਸ ਨੇ ਅਰੈਸਟ ਕੀਤਾ ਸੀ MLA ਅੰਮ੍ਰਿਤਪਾਲ ਦੇ ਕਹਿਣ ਤੋਂ, ਉਹਨੂੰ ਧਰਨਾ ਲਾ ਕੇ ਬਾਇੱਜ਼ਤ ਬਰੀ ਕਰਵਾ ਲਿਆ ਗਿਆ ਹੈ ਥਾਣੇ ਦੇ ਵਿੱਚ। ਹਰ ਕਿਸੇ ਵੀ ਸ਼ਰਤ ਤੋਂ ਆਪਾਂ ਇਨਕਾਰ ਕੀਤਾ, ਕਹਿੰਦੇ ਸੀ ਕਿ ਮਾਫੀ ਮੰਗੇ, ਉਹ ਕਰੇ, ਜੇ ਕਰੇ, ਆਪਾਂ ਕੋਈ ਮਾਫੀ ਨਹੀਂ। ਕਿਸਾਨਾਂ ਦੇ ਸਿਰ ਤੇ ਜੋ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਹੋਰ ਵੀ ਜਥੇਬੰਦੀਆਂ ਦਾ ਸਾਥ ਦੇ ਨਾਲ ਇਹਨਾਂ ਨੂੰ ਰਿਹਾ ਕਰਵਾ ਲਿਆ ਗਿਆ।
ਐਡਵੋਕੇਟ ਅਮਰਪਾਲ ਹਾਏ ਹਾਏ, ਅਮਰਪਾਲ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਦੇ ਗੁੰਡਿਆਂ ਦੀ ਭੁੱਖੀ ਨੰਗੀ ਸਰਕਾਰ ਮੁਰਦਾਬਾਦ।
ਮੁਰਦਾਬਾਦ। ਭੁੱਖੀ ਨੰਗੀ ਜਮਾਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੁੱਖਿਆ ਨੰਗਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਪਰਚੇ ਕਰਾਉਣ ਵਾਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਤੇਰਾ ਰੇ ਕੱਖ ਨਾ, ਰੇ ਕੱਖ ਨਾ, ਰੇ ਕੱਖ ਨਾ। ਸਾਨੂੰ ਗੋਲੀਆਂ ਮਾਰਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਬਜ਼ੁਰਗਾਂ ਨੂੰ ਧੱਕੇ ਮਾਰਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮਰ ਗਿਆ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਪੱਕੇ ਨਹੀਂ ਚੱਲੇਗੀ।
ਗੁਰਦੁਆਰਾ ਦਮਦਮਾ ਸਾਹਿਬ ਵਿਖੇ ਆਪਾਂ ਪਹੁੰਚ ਚੁੱਕੇ ਹਾਂ, ਜੋ ਸਾਡਾ ਕਿਸਾਨ ਸਵੇਰ ਤੋਂ ਅਰੈਸਟ ਕਰਵਾਇਆ ਕੀਤਾ ਸੀ ਪੁਲਿਸ ਨੇ, ਐਮਐਲਏ ਦੀ ਸ਼ਹਿ ਦੇ ਉੱਤੇ ਐਮਐਲਏ ਨੇ ਕਰਵਾਇਆ ਸੀ ਤੇ ਉਹ ਸਾਨੂੰ ਉਹਨਾਂ ਨੂੰ ਰਿਹਾ ਕਰਵਾ ਕੇ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਲੈ ਕੇ ਜਾ ਰਹੇ ਹਾਂ ਜੀ। ਮੱਥਾ ਟੇਕ ਕੇ ਗੁਰੂ ਕਾ ਲੰਗਰ ਛਕਣਗੇ। ਇੱਥੇ ਥੋੜੇ ਲੰਮੇ ਇੱਧਰ ਨੂੰ ਆ ਜਾਓ, ਐ ਬੰਨੇ। ਪ੍ਰਧਾਨ ਜੀ ਇੱਧਰ ਕਰਨੀ ਬਾਈ ਸਪੀਕਰ ਉੱਤੋਂ।
ਕਲੋਜ਼ ਹੋ ਕੇ ਕਰ ਲਓ ਨਾ ਇਹਨਾਂ ਦੀ।
ਪ੍ਰਧਾਨ ਜੀ, ਅੱਜ ਜੋ ਸਵੇਰ ਤੋਂ ਸ਼੍ਰੀ ਹਰਗੋਬਿੰਦਪੁਰ ਥਾਣੇ ਦੇ ਵਿੱਚ ਧਰਨਾ ਚੱਲ ਰਿਹਾ ਸੀ, ਉਹਦੇ ਵਿੱਚ ਕੀ ਨਿਕਲ ਕੇ ਆਇਆ ਹੁਣ ਜੀ ਸਾਹਮਣੇ?
ਉਹਦੇ ਵਿੱਚ ਇਹ ਆ ਵੀ ਜਿਹੜੀ ਕੱਲ ਜਿਹੜੀ ਗੈਰ ਰਾਜਨੀਤਿਕ ਜਿਹੜੀ ਜਥੇਬੰਦੀਆਂ ਵੱਲੋਂ ਜਿਹੜੀ ਇੱਕ ਕਾਲ ਦਿੱਤੀ ਗਈ, ਸੂਬੇ ਦੇ ਜਿਹੜੇ ਐਮਐਲਏ ਮੰਤਰੀ ਆ ਉਹਨਾਂ ਨੂੰ ਘੇਰਨਾ, ਉਹਨਾਂ ਦੇ ਘਰਾਂ ਦਾ ਘਿਰਾਓ ਕਰਨਾ, ਜੋ ਕਿ ਉਹਨਾਂ ਨੇ ਤਸ਼ੱਦਦ ਕੀਤਾ ਪੰਜਾਬ ਸਰਕਾਰ ਨੇ, ਉਹਦੇ ਸਬੰਧ ਦੇ ਵਿੱਚ ਜਿਹੜੇ ਐਮਐਲਏ ਦੇ ਘਰਾਂ ਜਿਹੜੇ ਘਰਾਂ ਦਾ ਘਿਰਾਓ ਕੀਤਾ ਗਿਆ ਸੀ, ਉਹਦੇ ਵਿੱਚ ਜਿਹੜੀ ਸਾਡੇ ਸੂਬੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਇੱਕ ਸੱਦਾ ਦਿੱਤਾ ਗਿਆ ਸੀ ਵੀ ਜਿਹੜੇ ਵੀ ਜਥੇਬੰਦੀਆਂ ਵੱਲੋਂ ਘਿਰਾਓ ਕੀਤਾ ਜਾਂਦਾ ਵਾ ਐਮਐਲਏ ਦਾ, ਮੰਤਰੀਆਂ ਦਾ, ਉਹ ਘਿਰਾਓ ਦੇ ਸਬੰਧ ਦੇ ਵਿੱਚ ਸਾਡਾ ਜਿਹੜਾ ਸਮਰਥਨ ਸੀ ਉਹ ਪੂਰਨ ਤੌਰ ਤੇ ਜਿਹੜਾ ਜਥੇਬੰਦੀਆਂ ਨੂੰ ਸਾਰੀਆਂ ਨੂੰ ਜਿੱਥੇ ਜਿੱਥੇ ਵੀ ਸਾਡੇ ਮਤਲਬ ਜਥੇਬੰਦੀਆਂ ਇਸ ਪੂਰੇ ਸੂਬੇ ਦੇ ਵਿੱਚ ਜਿੱਥੇ ਜਿੱਥੇ ਧਰਨੇ ਲੱਗੇ ਉਹਨਾਂ ਨੂੰ ਸਮਰਥਨ ਦਿੱਤਾ ਗਿਆ। ਉਹਦੇ ਸਬੰਧ ਦੇ ਵਿੱਚ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਬਲਾਕ ਸ਼੍ਰੀ ਹਰਗੋਬਿੰਦਪੁਰ ਦੇ ਜਿੰਨੇ ਵੀ ਆਗੂ ਸੀਗੇ ਉਹਨਾਂ ਵੱਲੋਂ ਕੱਲ ਐਡਵੋਕੇਟ ਅਮਰਪਾਲ ਦੇ ਜਿਹੜਾ ਘਰ ਦਾ ਘਿਰਾਓ ਕੀਤਾ ਗਿਆ ਹੈਗਾ, ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਮਰਥਨ ਦਿੱਤਾ ਗਿਆ, ਜਿਸ ਸਮਰਥਨ ਦੇ ਵਿੱਚ ਸਾਡੇ ਜਿਹੜੇ ਉੱਥੇ ਇਹ ਬਲਾਕ ਦੇ ਜਿਹੜੇ ਖਜ਼ਾਨਚੀ ਆ, ਇਹ ਗੁਰਮੇਜ ਸਿੰਘ ਜੀ ਚੀਮਾ ਖੁੱਡੀ, ਉਹਨਾਂ ਨੇ ਆਪਣੀ ਜਿਹੜੀ ਉੱਥੇ ਜਿਹੜਾ ਜੋ ਉਹਨਾਂ ਦੇ ਦਿਲ ਦੀ ਆਵਾਜ਼ ਸੀਗੀ, ਜੋ ਲੋਕਾਂ ਦੀ ਆਵਾਜ਼ ਸੀਗੀ, ਉਹਨਾਂ ਨੇ ਉਹਨੂੰ ਬੁਲੰਦ ਕੀਤਾ। ਤੇ ਜਿਹੜਾ ਐਮਐਲਏ ਹੈਗਾ ਐਡਵੋਕੇਟ ਅਮਰਪਾਲ, ਸ਼ਾਇਦ ਉਹਦੇ ਦਿਲ ਨੂੰ ਕੋਈ ਠੇਸ ਪਹੁੰਚੀ, ਉਹਨੂੰ ਕੋਈ ਜ਼ਿਆਦਾ ਚੁਭੀ, ਇਸ ਕਰਕੇ ਉਹਨੇ ਜਿਹੜਾ ਅੱਜ ਸਵੇਰੇ ਪੂਰਾ ਪ੍ਰਸ਼ਾਸਨ ਜਿਹੜਾ ਲੈ ਕੇ ਸ਼੍ਰੀ ਹਰਗੋਬਿੰਦਪੁਰ ਥਾਣੇ ਦਾ ਤੇ ਆਸੇ-ਪਾਸੋਂ ਥਾਣਿਆਂ ਦਾ ਲੈ ਕੇ ਤੇ ਗੁਰਮੇਜ ਸਿੰਘ ਨੂੰ ਜਿਹੜਾ ਘਰੋਂ ਜਿਹੜਾ ਅਰੈਸਟ ਕੀਤਾ ਗਿਆ ਸੀ, ਉਹ ਸਵੇਰ ਦਾ ਜਿਹੜਾ ਸਾਡਾ ਬਾਰਾਂ ਵਜੇ ਤੋਂ ਲੈ ਕੇ ਧਰਨਾ ਚੱਲ ਰਿਹਾ ਸੀ, ਉਹਦੇ ਵਿੱਚ ਅਸੀਂ ਅੱਜ ਗੁਰਮੇਜ ਸਿੰਘ ਨੂੰ ਜਿਹੜਾ ਵਾ ਉਹ ਪੂਰਨ ਤੌਰ ਤੇ ਰਿਹਾ ਕਰਵਾਇਆ ਤੇ ਪੂਰੀਆਂ ਭਰਾਤਰ ਜਥੇਬੰਦੀਆਂ ਜਿਹੜੀਆਂ ਉਹਨਾਂ ਦੀ ਜਿੱਤ ਹੋਈ ਆ। ਸਾਰੀਆਂ ਜਥੇਬੰਦੀਆਂ ਜਿੰਨਾ ਉਹਨਾਂ ਦਾ ਮੈਂ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਅੱਗੇ ਤੋਂ ਮੈਂ ਇਹ ਆਸ ਕਰਦਾ ਕਿ ਅੱਗੇ ਤੋਂ ਵੀ ਕਿਸੇ ਤੇ ਵੀ ਕੋਈ ਮੁਸੀਬਤ ਪੈਂਦੀ ਆ ਤੇ ਸਾਰੀਆਂ ਜਥੇਬੰਦੀਆਂ ਇਸੇ ਤਰ੍ਹਾਂ ਇਕੱਠੀਆਂ ਹੋ ਕੇ ਆਪਣੇ ਕਿਸਾਨਾਂ, ਆਪਣੇ ਮਜ਼ਦੂਰਾਂ ਤੇ ਆਪਣੇ ਹਿੱਤਾਂ ਦੀ ਰਾਖੀ ਕਰਨਗੀਆਂ। ਸੋ ਇੰਨੀਆਂ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।